ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਨਵੀਂ ਕਹਾਣੀ ਦੇ ਵਿੱਚ। ਦੋਸਤੋ, ਜਿਵੇਂ ਹੀ ਕਲਪਨਾ ਇੱਕ ASP ਅਧਿਕਾਰੀ ਬਣਦੀ ਹੈ ਤਾਂ ਉਸ ਤੋਂ ਬਾਅਦ ਉਹ ਆਪਣੇ ਜ਼ਿਲ੍ਹੇ ਤੋਂ, ਜਿੱਥੇ ਉਸ ਦੀ ਪੋਸਟਿੰਗ ਹੋਈ ਸੀ, ਆਪਣੀ ਸਰਕਾਰੀ ਗੱਡੀ ਵਿੱਚ ਬੈਠ ਕੇ ਸਿੱਧੀ ਮੁੰਬਈ ਦੀ ਇੱਕ ਕਲੋਨੀ ਵਿੱਚ ਚਲੀ ਜਾਂਦੀ ਹੈ। ਇਸ ਕਲੋਨੀ ਦੇ ਬਾਰੇ ਉਹ ਪਹਿਲਾਂ ਤੋਂ ਹੀ ਜਾਣਦੀ ਸੀ, ਕਿਉਂਕਿ ਇੱਥੇ ਕਮਲਜੀਤ ਰਾਠੀ ਨਾਮ ਦਾ ਇੱਕ ਵਿਅਕਤੀ ਰਹਿੰਦਾ ਸੀ। ਉਹ ਆਪਣੀ ਗੱਡੀ ਲੈ ਕੇ ਉਸ ਕਲੋਨੀ ਵਿੱਚ ਪਹੁੰਚ ਜਾਂਦੀ ਹੈ ਅਤੇ ਕਮਲਜੀਤ ਰਾਠੀ ਬਾਰੇ ਪੁੱਛਣ ਲੱਗਦੀ ਹੈ। ਜਦੋਂ ਉਹ ਕਮਲਜੀਤ ਰਾਠੀ ਬਾਰੇ ਪੁੱਛਦੀ ਹੈ ਤਾਂ ਉਸ ਨੂੰ ਪਤਾ ਚੱਲਦਾ ਹੈ ਕਿ ਕਮਲਜੀਤ ਰਾਠੀ ਰੇਲਵੇ ਸਟੇਸ਼ਨ ਤੇ ਬੈਠ ਕੇ ਆਪਣਾ ਸਮਾਂ ਬਿਤਾਉਂਦੇ ਹਨ, ਕਿਉਂਕਿ ਉਹਨਾਂ ਦੇ ਬੇਟੇ ਅਤੇ ਬਹੂ ਉਹਨਾਂ ਨਾਲ ਬਹੁਤ ਬੁਰਾ ਵਿਵਹਾਰ ਕਰਦੇ ਹਨ। ਇਸ ਤੋਂ ਬਾਅਦ ਕਲਪਨਾ ਸਿੱਧੀ ਰੇਲਵੇ ਸਟੇਸ਼ਨ ਪਹੁੰਚ ਜਾਂਦੀ ਹੈ। ਸਟੇਸ਼ਨ ਤੇ ਕਦਮ ਰੱਖਦੇ ਹੀ ਉਸ ਨੂੰ ਪੁਰਾਣੀਆਂ ਕਈ ਗੱਲਾਂ ਯਾਦ ਆਉਣ ਲੱਗਦੀਆਂ ਹਨ। ਹੌਲੀ-ਹੌਲੀ ਲੱਭਦੇ ਉਹ ਕਮਲਜੀਤ ਰਾਠੀ ਕੋਲ ਪਹੁੰਚ ਜਾਂਦੀ ਹੈ। ਕਮਲਜੀਤ ਰਾਠੀ ਸਟੇਸ਼ਨ ਦੇ ਇੱਕ ਕੋਨੇ ਵਿੱਚ ਬੈਠੇ ਹੋਏ ਸਨ ਅਤੇ ਉਹਨਾਂ ਦੀ ਹਾਲਤ ਦੇਖ ਕੇ ਲੱਗ ਰਿਹਾ ਸੀ ਕਿ ਉਹ ਭੀਖ ਮੰਗ ਕੇ ਆਪਣਾ ਗੁਜ਼ਾਰਾ ਕਰਦੇ ਹਨ। ਕਲਪਨਾ ਜਦੋਂ ਕਮਲਜੀਤ ਰਾਠੀ ਦੀ ਇਹ ਹਾਲਤ ਦੇਖਦੀ ਹੈ ਤਾਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆ ਜਾਂਦੇ ਹਨ ਅਤੇ ਉਹ ਝੱਟ ਕਮਲਜੀਤ ਰਾਠੀ ਕੋਲ ਜਾ ਕੇ ਬੈਠ ਜਾਂਦੀ ਹੈ। ਕਮਲਜੀਤ ਰਾਠੀ ਕਲਪਨਾ ਨੂੰ ਪਹਿਚਾਣ ਨਹੀਂ ਪਾਉਂਦਾ, ਕਿਉਂਕਿ ਉਹ ਕਿਸਮਤ ਦੇ ਮਾਰੇ ਹੋਏ ਸਨ ਅਤੇ ਕਲਪਨਾ ਦੀ ਹਾਲਤ ਪੂਰੀ ਤਰ੍ਹਾਂ ਬਦਲ ਚੁੱਕੀ ਸੀ। ਉਹ ਕਹਿਣ ਲੱਗਦੇ ਹਨ, ਬੇਟਾ ਤੂੰ ਕੌਣ ਹੈ? ਮੈਨੂੰ ਭੁੱਖ ਲੱਗੀ ਹੈ, ਕਿ ਮੈਨੂੰ ਕੁਝ ਖਾਣ ਨੂੰ ਮਿਲੇਗਾ? ਇਹ ਗੱਲ ਸੁਣ ਕੇ ਕਲਪਨਾ ਉਹਨਾਂ ਨੂੰ ਗਲੇ ਲਗਾ ਲੈਂਦੀ ਹੈ ਅਤੇ ਕਹਿੰਦੀ ਹੈ, ਬਾਬਾ ਬੱਸ ਕਰੋ, ਅੱਜ ਤੋਂ ਤੁਹਾਨੂੰ ਭੁੱਖਾ ਨਹੀਂ ਰਹਿਣਾ ਪਵੇਗਾ, ਮੈਂ ਆ ਗਈ ਹਾਂ, ਹੁਣ ਕੋਈ ਵੀ ਪਰੇਸ਼ਾਨੀ ਨਹੀਂ। ਇਸ ਤੋਂ ਬਾਅਦ ਕਲਪਨਾ ਦਾ ਸਿਕਿਉਰਿਟੀ ਗਾਰਡ ਅਤੇ ਡਰਾਈਵਰ ਇਹ ਦ੍ਰਿਸ਼ ਦੇਖ ਕੇ ਹੈਰਾਨ ਰਹਿ ਜਾਂਦੇ ਹਨ ਕਿ ਇੰਨੀ ਵੱਡੀ ਅਧਿਕਾਰੀ ਇੱਕ ਭਿਖਾਰੀ ਨੂੰ ਗਲੇ ਕਿਉਂ ਲਗਾ ਰਹੀ ਹੈ ਅਤੇ ਉਸ ਨੂੰ ਬਾਬਾ ਕਿਉਂ ਕਹਿ ਰਹੀ ਹੈ। ਸਟੇਸ਼ਨ ਤੇ ਮੌਜੂਦ ਕੁਝ ਲੋਕ ਵੀ ਇਹ ਦੇਖ ਕੇ ਹੈਰਾਨ ਸੀ। ਫਿਰ ਕਲਪਨਾ ਕਮਲਜੀਤ ਰਾਠੀ ਨੂੰ ਉਠਾਉਂਦੀ ਹੈ ਅਤੇ ਆਪਣੇ ਨਾਲ ਲਿਜਾਣ ਲੱਗਦੀ ਹੈ, ਪਰ ਫਿਰ ਕਮਲਜੀਤ ਰਾਠੀ ਪੁੱਛਦੇ ਹਨ, ਬੇਟੀ ਤੁਸੀਂ ਕੌਣ ਹੋ ਅਤੇ ਮੈਨੂੰ ਆਪਣੇ ਨਾਲ ਕਿਉਂ ਲੈ ਜਾ ਰਹੇ ਹੋ? ਅਤੇ ਫਿਰ ਕਲਪਨਾ ਕਹਿੰਦੀ ਹੈ, ਬਾਬਾ ਤੁਸੀਂ ਸ਼ਾਇਦ ਮੈਨੂੰ ਨਹੀਂ ਪਹਿਚਾਣਿਆ, ਮੇਰਾ ਨਾਮ ਕਲਪਨਾ ਹੈ ਅਤੇ ਤੁਸੀਂ ਕਿਸੇ ਦਿਨ ਮੈਨੂੰ ਇਸੇ ਤਰ੍ਹਾਂ ਭਰ ਪੇਟ ਖਾਣਾ ਖਿਲਾਇਆ ਸੀ। ਇਹ ਸੁਣ ਕੇ ਕਮਲਜੀਤ ਰਾਠੀ ਗਹਿਰੀ ਸੋਚ ਵਿੱਚ ਪੈ ਜਾਂਦੇ ਹਨ ਅਤੇ ਫਿਰ ਕਲਪਨਾ ਦੇ ਨਾਲ ਚਲੇ ਜਾਂਦੇ ਹਨ। ਕਲਪਨਾ ਉਹਨਾਂ ਨੂੰ ਸਟੇਸ਼ਨ ਦੇ ਨੇੜੇ ਬਣੇ ਇੱਕ ਰੈਸਟੋਰੈਂਟ ਵਿੱਚ ਲੈ ਜਾਂਦੀ ਹੈ, ਜਿੱਥੇ ਕੁਝ ਸਾਲ ਪਹਿਲਾਂ ਕਮਲਜੀਤ ਰਾਠੀ ਨੇ ਕਲਪਨਾ ਨੂੰ ਖਾਣਾ ਖਿਲਾਇਆ ਸੀ। ਕਲਪਨਾ ਉਹਨਾਂ ਨੂੰ ਉੱਥੇ ਖਾਣਾ ਖਿਲਾਉਂਦੀ ਹੈ। ਖਾਣਾ ਖਾਣ ਤੋਂ ਬਾਅਦ ਕਲਪਨਾ ਪੁੱਛਦੀ ਹੈ, ਬਾਬਾ ਤੁਹਾਡੀ ਇਹ ਹਾਲਤ ਕਿਵੇਂ ਹੋ ਗਈ? ਤੁਸੀਂ ਤਾਂ ਚੰਗੇ ਭਲੇ ਸਨ, ਤੁਹਾਡਾ ਸਮਾਂ ਚੰਗਾ ਗੁਜ਼ਰਿਆ ਸੀ। ਇਸ ਤੇ ਕਮਲਜੀਤ ਰਾਠੀ ਦੀਆਂ ਅੱਖਾਂ ਵਿੱਚੋਂ ਦੁਬਾਰਾ ਹੰਝੂ ਆ ਜਾਂਦੇ ਹਨ ਅਤੇ ਉਹ ਕਹਿੰਦੇ ਹਨ, ਬੇਟੀ, ਮੈਂ ਤੈਨੂੰ ਉਸ ਦਿਨ ਦੱਸਿਆ ਸੀ ਨਾ ਕਿ ਮੇਰੀ ਬਹੂ ਸ਼ਰਾਬ ਪੀਂਦੀ ਹੈ। ਜਦੋਂ ਮੈਂ ਤੇਰੀ ਮਦਦ ਕੀਤੀ ਸੀ ਤਾਂ ਇੱਕ ਸਾਲ ਬਾਅਦ ਉਹਨਾਂ ਨੇ ਮੈਨੂੰ ਘਰੋਂ ਕੱਢ ਦਿੱਤਾ। ਉਸ ਤੋਂ ਬਾਅਦ ਮੈਂ ਇਸੇ ਤਰ੍ਹਾਂ ਭਟਕਦਾ ਰਹਿੰਦਾ ਹਾਂ। ਇਹ ਸੁਣ ਕੇ ਕਲਪਨਾ ਨੂੰ ਬਹੁਤ ਦੁੱਖ ਹੁੰਦਾ ਹੈ ਅਤੇ ਉਹ ਕਹਿੰਦੀ ਹੈ, ਬਾਬਾ, ਜੇ ਇਹੋ ਗੱਲ ਹੈ ਤਾਂ ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਡੇ ਬੇਟੇ ਬਹੂ ਨੂੰ ਸਬਕ ਸਿਖਾਉਣਾ ਚਾਹੁੰਦੀ ਹਾਂ। ਭਾਵੇਂ ਤੁਸੀਂ ਉਹਨਾਂ ਨਾਲ ਨਾ ਰਹੋ, ਪਰ ਅੱਜ ਤੋਂ ਮੈਂ ਤੁਹਾਨੂੰ ਆਪਣੇ ਨਾਲ ਰੱਖਾਂਗੀ। ਕਮਲਜੀਤ ਰਾਠੀ ਪਹਿਲਾਂ ਤਾਂ ਮਨਾ ਕਰਦੇ ਹਨ, ਪਰ ਕਲਪਨਾ ਦੇ ਜ਼ੋਰ ਦੇਣ ਤੇ ਉਹ ਰਾਜ਼ੀ ਹੋ ਜਾਂਦੇ ਹਨ। ਕਲਪਨਾ ਉਹਨਾਂ ਨੂੰ ਸਹਾਰਾ ਦੇ ਕੇ ਗੱਡੀ ਵਿੱਚ ਬਿਠਾਉਂਦੀ ਹੈ ਅਤੇ ਉਸ ਕਲੋਨੀ ਵਿੱਚ ਵਾਪਸ ਪਹੁੰਚ ਜਾਂਦੀ ਹੈ ਜਿੱਥੇ ਉਹ ਆਈ ਸੀ। ਕਮਲਜੀਤ ਰਾਠੀ ਨੇ ਉਸ ਨੂੰ ਆਪਣੇ ਘਰ ਦਾ ਪਤਾ ਦੱਸ ਦਿੱਤਾ ਸੀ। ਕਲਪਨਾ ਆਪਣੀ ਗੱਡੀ ਨੂੰ ਸਿੱਧਾ ਉਹਨਾਂ ਦੇ ਘਰ ਮੋੜਦੀ ਹੈ। ਡਰਾਈਵਰ ਅਤੇ ਸਿਕਿਉਰਿਟੀ ਗਾਰਡ ਹੈਰਾਨ ਸਨ ਕਿ ਮੈਡਮ ਨੂੰ ਕੀ ਹੋ ਗਿਆ ਜੋ ਇਸ ਬੇਸਹਾਰਾ ਵਿਅਕਤੀ ਨੂੰ ਆਪਣੇ ਨਾਲ ਲੈ ਕੇ ਘੁੰਮ ਰਹੀ ਹੈ। ਉਹਨਾਂ ਨੂੰ ਲੱਗਦਾ ਹੈ ਕਿ ਕਿਸੇ ਸਮੇਂ ਇਸ ਬਜ਼ੁਰਗ ਨੇ ਮੈਡਮ ਦੀ ਮਦਦ ਕੀਤੀ ਸੀ ਅਤੇ ਉਹ ਇਸ ਦਾ ਬਦਲਾ ਚੁਕਾ ਰਹੀ ਹੈ। ਸਿਕਿਉਰਿਟੀ ਗਾਰਡ ਪੂਰੀ ਗੱਲ ਜਾਣਨ ਲਈ ਮੈਡਮ ਦੇ ਨਾਲ ਚਲੇ ਜਾਂਦੇ ਨੇ। ਕਲਪਨਾ ਕਮਲਜੀਤ ਰਾਠੀ ਨੂੰ ਲੈ ਕੇ ਉਸ ਦੇ ਘਰ ਦੇ ਮੇਨ ਗੇਟ ਤੇ ਪਹੁੰਚ ਜਾਂਦੀ ਹੈ, ਜਿੱਥੇ ਕਦੇ ਉਹਨਾਂ ਨੇ ਧੱਕੇ ਮਾਰ ਕੇ ਕੱਢ ਦਿੱਤਾ ਗਿਆ ਸੀ। ਕਮਲਜੀਤ ਰਾਠੀ ਜੀ ਦਾ ਬੇਟਾ ਗੌਤਮ ਅਤੇ ਉਸ ਦੀ ਪਤਨੀ ਸ਼ੀਤਲ ਦੋਵੇਂ ਰਿਹਾ ਕਰਦੇ ਸਨ। ਦਰਅਸਲ ਕਮਲਜੀਤ ਰਾਠੀ ਜੀ ਦੇ ਬੇਟੇ ਨੇ ਲਵ ਮੈਰਿਜ ਕੀਤੀ ਸੀ ਅਤੇ ਵਿਆਹ ਤੋਂ ਬਾਅਦ ਉਹ ਆਪਣੀ ਪਤਨੀ ਨਾਲ ਇਸ ਘਰ ਵਿੱਚ ਰਹਿੰਦਾ ਸੀ ਅਤੇ ਪਿਤਾ ਨੂੰ ਵੀ ਨਾਲ ਰੱਖਦਾ ਸੀ। ਪਰ ਗੌਤਮ ਦੀ ਪਤਨੀ ਸ਼ਰਾਬ ਪੀਂਦੀ ਸੀ ਅਤੇ ਉਸਦੇ ਬੇਟੇ ਨੂੰ ਇਸ ਗੱਲ ਤੋਂ ਕੋਈ ਫਰਕ ਨਹੀਂ ਪੈਂਦਾ ਸੀ। ਇਸ ਤੋਂ ਬਾਅਦ ਕਲਪਨਾ ਦਰਵਾਜ਼ੇ ਦੀ ਘੰਟੀ ਵਜਾ ਦਿੰਦੀ ਹੈ ਅਤੇ ਉਧਰੋਂ ਕਮਲਜੀਤ ਰਾਠੀ ਜੀ ਦਾ ਬੇਟਾ ਗੌਤਮ ਦਰਵਾਜ਼ਾ ਖੋਲ੍ਹਦਾ ਹੈ। ਦਰਵਾਜ਼ਾ ਖੋਲ੍ਹਦੇ ਹੀ ਕਲਪਨਾ ਨੂੰ ਦਿਖਾਈ ਦਿੰਦਾ ਹੈ ਕਿ ਕਮਲਜੀਤ ਰਾਠੀ ਜੀ ਦੀ ਬਹੂ ਅੰਦਰ ਮੇਜ਼ ਤੇ ਬੈਠੀ ਸ਼ਰਾਬ ਪੀ ਰਹੀ ਹੈ ਅਤੇ ਜਿਵੇਂ ਹੀ ਬੇਟੇ ਨੇ ਦਰਵਾਜ਼ਾ ਖੋਲ੍ਹਿਆ, ਉਹ ਉਸ ਵੱਲ ਅਜੀਬ ਨਜ਼ਰਾਂ ਨਾਲ ਦੇਖ ਰਹੀ ਹੈ। ਇੱਧਰ ਜਿਵੇਂ ਹੀ ਗੌਤਮ ਨੇ ਕਲਪਨਾ ਨੂੰ ਪੂਰੀ ਡਰੈਸ ਵਿੱਚ ਸਰਕਾਰੀ ਗੱਡੀ ਅਤੇ ਸੁਰੱਖਿਆ ਕਰਮਚਾਰੀ ਨਾਲ ਦੇਖਿਆ, ਉਹ ਵੀ ਡਰ ਜਾਂਦਾ ਹੈ ਅਤੇ ਕਹਿੰਦਾ ਹੈ, ਹਾਂ ਮੈਡਮ, ਦੱਸੋ ਤੁਹਾਨੂੰ ਕੀ ਕੰਮ ਹੈ ਅਤੇ ਤੁਸੀਂ ਕਿਸ ਨੂੰ ਮਿਲਣਾ ਚਾਹੁੰਦੇ ਹੋ? ਕਮਲਜੀਤ ਰਾਠੀ ਜੀ ਅਜੇ ਪਾਸੇ ਹੀ ਸੀ, ਜਾਣੀ ਕਿ ਗੌਤਮ ਨੂੰ ਕਮਲਜੀਤ ਰਾਠੀ ਜੀ ਦਿਖਾਈ ਨਹੀਂ ਦਿੱਤੇ ਸਨ। ਪਰ ਤਾਂ ਹੀ ਕਲਪਨਾ ਕਮਲਜੀਤ ਰਾਠੀ ਜੀ ਨੂੰ ਅੱਗੇ ਕਰਦੀ ਹੈ ਅਤੇ ਕਹਿੰਦੀ ਹੈ ਕਿ ਤੁਸੀਂ ਇਹਨਾਂ ਨੂੰ ਜਾਣਦੇ ਹੋ। ਪਰ ਇਸ ਤੋਂ ਪਹਿਲਾਂ ਕਿ ਗੌਤਮ ਕੁਝ ਬੋਲ ਪਵੇ, ਅੰਦਰੋਂ ਉਸ ਦੀ ਪਤਨੀ ਜੋ ਸ਼ਰਾਬ ਪੀ ਰਹੀ ਸੀ ਕਹਿੰਦੀ ਹੈ, ਹਾਂ, ਮੈਂ ਇਸ ਬੁੱਢੇ ਨੂੰ ਜਾਣਦੀ ਹਾਂ, ਇਹ ਸਾਡਾ ਹੀ ਬੁੱਢਾ ਹੈ ਅਤੇ ਅਸੀਂ ਇਸ ਨੂੰ ਘਰੋਂ ਕੱਢ ਦਿੱਤਾ ਸੀ। ਇਸ ਤੋਂ ਬਾਅਦ ਕਲਪਨਾ ਇੱਕਦਮ ਘਰ ਅੰਦਰ ਦਾਖਲ ਹੋ ਜਾਂਦੀ ਹੈ ਅਤੇ ਗੌਤਮ ਦੀ ਪਤਨੀ ਨੂੰ ਜੋ ਮੇਜ਼ ਤੇ ਬੈਠੀ ਸ਼ਰਾਬ ਪੀ ਰਹੀ ਸੀ ਇੱਕ ਜ਼ੋਰਦਾਰ ਚਪੇੜ ਮਾਰਦੀ ਹੈ। ਜਿਵੇਂ ਹੀ ਕਲਪਨਾ ਨੇ ਸ਼ੀਤਲ ਨੂੰ ਚਪੇੜ ਮਾਰੀ, ਗੌਤਮ ਵੀ ਕੁਝ ਕਹਿਣਾ ਚਾਹੁੰਦਾ ਸੀ, ਪਰ ਵਰਦੀ ਦੇਖ ਕੇ ਚੁੱਪ ਹੋ ਜਾਂਦਾ ਹੈ। ਇੱਧਰ ਕਮਲਜੀਤ ਰਾਠੀ ਜੀ ਨੂੰ ਸਕੂਨ ਮਿਲ ਜਾਂਦਾ ਹੈ ਅਤੇ ਉਹ ਸੋਚਦੇ ਹਨ, ਚੰਗਾ ਹੋਇਆ, ਇਸ ਨਾਲ ਏਦਾਂ ਹੀ ਹੋਣਾ ਚਾਹੀਦਾ ਸੀ। ਇਸ ਤੋਂ ਬਾਅਦ ਕਲਪਨਾ ਦੋਵਾਂ ਪਤੀ ਪਤਨੀ ਨੂੰ ਬਿਠਾਉਂਦੀ ਹੈ ਅਤੇ ਕਹਿੰਦੀ ਹੈ, ਦੇਖੋ, ਤੁਸੀਂ ਆਪਣੇ ਪਿਤਾ ਜੀ ਨਾਲ ਬਹੁਤ ਬੁਰਾ ਕੀਤਾ। ਜੇਕਰ ਤੁਸੀਂ ਉਹਨਾਂ ਦੀ ਦੇਖਭਾਲ ਨਹੀਂ ਕਰ ਸਕਦੇ ਤਾਂ ਜਿੰਨੀ ਵੀ ਜਾਇਦਾਦ ਤੁਸੀਂ ਆਪਣੇ ਨਾਮ ਕੀਤੀ ਹੈ, ਉਹ ਸਾਰੀ ਤੁਹਾਡੇ ਕੋਲੋਂ ਵਾਪਸ ਲੈ ਲਵਾਂਗੇ। ਇਹ ਸੁਣ ਕੇ ਗੌਤਮ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਉਸਨੇ ਪਹਿਲਾਂ ਹੀ ਆਪਣੇ ਪਿਤਾ ਨੂੰ ਫਸਾ ਕੇ ਸਾਰੀ ਜਾਇਦਾਦ ਆਪਣੇ ਨਾਮ ਕਰਵਾ ਲਈ ਸੀ ਅਤੇ ਫਿਰ ਉਹਨਾਂ ਨੂੰ ਘਰੋਂ ਕੱਢ ਦਿੱਤਾ ਸੀ। ਕਮਲਜੀਤ ਰਾਠੀ ਜੀ ਨੂੰ ਇਹ ਕਾਨੂੰਨੀ ਗੱਲ ਨਹੀਂ ਪਤਾ ਸੀ, ਪਰ ਜਦੋਂ ਕਲਪਨਾ ਇਹ ਗੱਲ ਕਹਿੰਦੀ ਹੈ ਤਾਂ ਉਹਨਾਂ ਨੂੰ ਵੀ ਲੱਗਦਾ ਹੈ ਕਿ ਇਹੀ ਹੋਣਾ ਚਾਹੀਦਾ ਹੈ। ਪਰ ਤਾਂ ਹੀ ਗੌਤਮ ਅਤੇ ਉਸਦੀ ਪਤਨੀ ਜੋ ਪਹਿਲਾਂ ਸੋਚ ਰਹੇ ਸਨ ਕਿ ਉਹਨਾਂ ਦਾ ਕੋਈ ਕੁਝ ਨਹੀਂ ਕਰ ਸਕਦਾ, ਹੁਣ ਸੋਚਣ ਲੱਗ ਪੈਂਦੇ ਹਨ ਕਿ ਪਿਤਾ ਜੀ ਨੇ ਜ਼ਰੂਰ ਕੋਈ ਸ਼ਿਕਾਇਤ ਕੀਤੀ ਹੋਵੇਗੀ ਅਤੇ ਪੁਲਿਸ ਉਹਨਾਂ ਨੂੰ ਘਰੋਂ ਕੱਢਣ ਆਈ ਹੈ। ਇਸ ਲਈ ਗੌਤਮ ਅਤੇ ਉਸਦੀ ਪਤਨੀ ਆਪਣੇ ਪਿਤਾ ਜੀ ਦੇ ਪੈਰਾਂ ਤੇ ਡਿੱਗ ਪੈਂਦੇ ਹਨ ਅਤੇ ਰੋ ਰੋ ਕੇ ਮਾਫੀ ਮੰਗਣ ਲੱਗਦੇ ਹਨ, ਪਿਤਾ ਜੀ, ਸਾਨੂੰ ਮਾਫ ਕਰ ਦਿਓ, ਅਸੀਂ ਬਹੁਤ ਵੱਡੀ ਗਲਤੀ ਕਰ ਦਿੱਤੀ ਹੈ ਅਤੇ ਅੱਗੇ ਤੋਂ ਐਸਾ ਨਹੀਂ ਹੋਵੇਗਾ। ਹੁਣ ਤੋਂ ਤੁਸੀਂ ਸਾਡੇ ਘਰ ਰਹੋਗੇ ਅਤੇ ਅਸੀਂ ਤੁਹਾਡੀ ਚੰਗੀ ਤਰ੍ਹਾਂ ਸੇਵਾ ਕਰਾਂਗੇ। ਪਰ ਕਮਲਜੀਤ ਰਾਠੀ ਜੀ ਆਪਣੇ ਬੇਟੇ ਅਤੇ ਬਹੂ ਨਾਲ ਰਹਿਣ ਤੋਂ ਸਾਫ਼ ਮਨਾ ਕਰ ਦਿੰਦੇ ਹਨ ਅਤੇ ਕਲਪਨਾ ਨੂੰ ਕਹਿੰਦੇ ਹਨ, ਬੇਟਾ, ਮੈਂ ਇਹਨਾਂ ਨਾਲ ਬਿਲਕੁਲ ਨਹੀਂ ਰਹਿ ਸਕਦਾ, ਪਰ ਮੈਂ ਆਪਣੀ ਜ਼ਿੰਦਗੀ ਆਰਾਮ ਨਾਲ ਬਿਤਾ ਲਵਾਂਗਾ। ਇਹਨਾਂ ਨੂੰ ਇਹਨਾਂ ਦੇ ਹਾਲ ਤੇ ਛੱਡ ਦਿਓ। ਜੋ ਤੂੰ ਅੱਜ ਮੇਰਾ ਬਦਲਾ ਲੈ ਲਿਆ ਹੈ, ਇਹੀ ਬਹੁਤ ਹੈ। ਇਹ ਸੁਣ ਕੇ ਕਮਲਜੀਤ ਰਾਠੀ ਜੀ ਦਾ ਬੇਟਾ ਗੌਤਮ ਉਹ ਸਮਝ ਜਾਂਦਾ ਹੈ ਕਿ ਇਹ ਕੁੜੀ ਕੋਈ ਨਾ ਕੋਈ ਇਸ ਦੀ ਜਾਣੀ ਪਹਿਚਾਨੀ ਹੈ ਅਤੇ ਜ਼ਰੂਰ ਹੀ ਇਸ ਨੂੰ ਇੰਨੀ ਚੰਗੀ ਤਰ੍ਹਾਂ ਜਾਣਦੀ ਹੈ। ਇਹ ਸ਼ੱਕ ਦੇ ਭਾਵ ਗੌਤਮ ਅਤੇ ਉਸ ਦੀ ਪਤਨੀ ਦੇ ਚਿਹਰੇ ਤੇ ਸਾਫ਼-ਸਾਫ਼ ਦਿਖਾਈ ਦੇ ਰਹੇ ਸਨ। ਉੱਥੇ ਸਿਕਿਉਰਿਟੀ ਗਾਰਡ ਵੀ ਖੜਾ ਸੀ ਅਤੇ ਕੁਝ ਕਲੋਨੀ ਵਾਲੇ ਵੀ ਇਸ ਗੱਲ ਨੂੰ ਦੇਖ ਕੇ ਖੜੇ ਹੋ ਗਏ ਸਨ। ਕਲਪਨਾ ਇਹਨਾਂ ਦੇ ਮਨ ਦੀ ਗੱਲ ਨੂੰ ਪੜ੍ਹ ਲੈਂਦੀ ਹੈ ਤੇ ਸਾਰਿਆਂ ਦੀ ਨਜ਼ਰਾਂ ਨੂੰ ਸਮਝ ਜਾਂਦੀ ਹੈ। ਇਸ ਤੋਂ ਬਾਅਦ ਕਲਪਨਾ ਦੱਸਣ ਲੱਗਦੀ ਹੈ, ਹਾਂ, ਸੱਚ ਵਿੱਚ ਹੀ ਮੈਂ ਇਹਨਾਂ ਦੀ ਜਾਣੀ ਪਹਿਚਾਨੀ ਹਾਂ ਅਤੇ ਇਹਨਾਂ ਦੀ ਬੇਟੀ ਹਾਂ, ਕਿਉਂਕਿ ਇਹਨਾਂ ਨੇ ਜੋ ਕੁਝ ਮੇਰੇ ਲਈ ਕੀਤਾ ਹੈ ਉਹ ਆਪਣੀ ਸਗੀ ਬੇਟੀ ਲਈ ਵੀ ਸ਼ਾਇਦ ਹੀ ਕੋਈ ਕਰ ਸਕਦਾ ਹੈ। ਇਸ ਤੋਂ ਬਾਅਦ ਜੋ ਕਮਲਜੀਤ ਰਾਠੀ ਜੀ ਦਾ ਬੇਟਾ ਹੁੰਦਾ ਹੈ, ਉਹ ਕਹਿਣ ਲੱਗਦਾ ਹੈ, ਤੁਸੀਂ ਇਹਨਾਂ ਦੀ ਬੇਟੀ ਕਿਵੇਂ ਹੋ ਸਕਦੀ ਹੋ? ਮੈਂ ਤਾਂ ਆਪਣੇ ਮਾਤਾ-ਪਿਤਾ ਦੀ ਇਕਲੌਤੀ ਸੰਤਾਨ ਸੀ, ਇਹਨਾਂ ਦੀ ਕੋਈ ਹੋਰ ਬੇਟੀ ਨਹੀਂ ਸੀ। ਫਿਰ ਕਲਪਨਾ ਉਸ ਵੱਲ ਦੇਖ ਕੇ ਮੁਸਕਰਾਉਂਦੀ ਹੈ ਅਤੇ ਉੱਥੋਂ ਬੈਠ ਕੇ ਸਾਰਿਆਂ ਨੂੰ ਪੂਰੀ ਕਹਾਣੀ ਸੁਣਾਉਣ ਲੱਗਦੀ ਹੈ। ਉਹ ਦੱਸਦੀ ਹੈ, 4 ਸਾਲ ਪਹਿਲਾਂ ਜਦੋਂ ਮੇਰੇ ਭਰਾ ਭਾਬੀ ਨੇ ਮੈਨੂੰ ਘਰੋਂ ਧੱਕੇ ਮਾਰ ਕੇ ਕੱਢ ਦਿੱਤਾ ਸੀ, ਮੇਰਾ ਤਲਾਕ ਤਾਂ ਪਹਿਲਾਂ ਹੀ ਹੋ ਚੁੱਕਾ ਸੀ, ਕਿਉਂਕਿ ਮੈਂ ਪੜ੍ਹਨ ਲਿਖਣਾ ਚਾਹੁੰਦੀ ਸੀ, ਪਰ ਭਰਾ ਭਾਬੀ ਮੈਨੂੰ ਪੜ੍ਹਾਈ ਲਈ ਪੈਸੇ ਨਹੀਂ ਦੇਣਾ ਚਾਹੁੰਦੇ ਸਨ। ਇਸੇ ਕਰਕੇ ਮੈਂ ਦੁਖੀ ਹੋ ਕੇ ਇਸੇ ਰੇਲਵੇ ਸਟੇਸ਼ਨ ਤੇ ਪਹੁੰਚ ਗਈ, ਜਿੱਥੇ ਕਮਲਜੀਤ ਰਾਠੀ ਜੀ ਨੇ ਮੈਨੂੰ ਬੁਰੀ ਹਾਲਤ ਵਿੱਚ ਦੇਖਿਆ। ਮੈਂ ਟ੍ਰੇਨ ਦੇ ਆਉਣ ਦੀ ਉਡੀਕ ਵਿੱਚ ਬੈਠੀ ਸੀ, ਕਿਉਂਕਿ ਮੈਂ ਫੈਸਲਾ ਕਰ ਲਿਆ ਸੀ ਕਿ ਇਸ ਤਰ੍ਹਾਂ ਜੀਣ ਤੋਂ ਬਿਹਤਰ ਹੈ ਕਿ ਇਸ ਦੁਨੀਆ ਨੂੰ ਹੀ ਛੱਡ ਦਿਆਂ। ਪਿਛਲੇ 3 ਦਿਨਾਂ ਤੋਂ ਮੈਂ ਕੁਝ ਨਹੀਂ ਖਾਧਾ ਸੀ ਅਤੇ ਜਿਵੇਂ ਹੀ ਟ੍ਰੇਨ ਆਉਣ ਵਾਲੀ ਸੀ, ਮੈਂ ਉਸ ਦੇ ਸਾਹਮਣੇ ਜਾਣ ਲੱਗੀ ਤਾਂ ਅਚਾਨਕ ਕਮਲਜੀਤ ਰਾਠੀ ਜੀ ਨੇ ਮੈਨੂੰ ਖਿੱਚ ਲਿਆ ਅਤੇ ਸਮਝਾਇਆ, ਇਹ ਗਲਤ ਹੈ, ਮੈਂ ਵੀ ਇਹੀ ਸੋਚਦਾ ਰਿਹਾ ਹਾਂ, ਪਰ ਇਹ ਪਾਪ ਹੈ। ਕਲਪਨਾ ਅਤੇ ਕਮਲਜੀਤ ਰਾਠੀ ਜੀ ਗੱਲਾਂ ਕਰਦੇ ਹਨ। ਕਮਲਜੀਤ ਆਪਣੀ ਕਹਾਣੀ ਦੱਸਦੇ ਹਨ ਕਿ ਮੇਰੀ ਪਤਨੀ ਦੀ ਮੌਤ ਹੋ ਚੁੱਕੀ ਹੈ ਅਤੇ ਮੇਰਾ ਬੇਟਾ ਲਵ ਮੈਰਿਜ ਕਰਕੇ ਇੱਕ ਪਤਨੀ ਘਰ ਲੈ ਆਇਆ ਹੈ, ਪਰ ਉਹ ਸ਼ਰਾਬ ਪੀਂਦੀ ਹੈ ਅਤੇ ਮੇਰਾ ਆਦਰ ਨਹੀਂ ਕਰਦੀ। ਉਹ ਮੇਰੇ ਤੇ ਹੱਥ ਵੀ ਚੁੱਕ ਲੈਂਦੀ ਹੈ ਅਤੇ ਮੇਰਾ ਬੇਟਾ ਉਸ ਦੀ ਹਰ ਗੱਲ ਮੰਨਦਾ ਹੈ। ਇਸ ਕਾਰਨ ਕਮਲਜੀਤ ਨੇ ਆਪਣੀ ਜ਼ਮੀਨ ਵੇਚ ਕੇ ਕੁਝ ਪੈਸੇ ਬੈਂਕ ਵਿੱਚ ਜਮ੍ਹਾਂ ਕਰਵਾਏ, ਪਰ ਉਹ ਚਿੰਤਤ ਸੀ ਕਿ ਉਸ ਨੂੰ ਘਰ ਛੱਡਣਾ ਪਵੇਗਾ। ਇਸੇ ਦੌਰਾਨ ਉਸਨੇ ਕਲਪਨਾ ਨੂੰ ਵੇਖਿਆ। ਕਲਪਨਾ ਆਪਣੀ ਕਹਾਣੀ ਸੁਣਾਉਂਦੀ ਹੈ ਕਿ ਕਿਵੇਂ ਉਸਦੇ ਪਤੀ ਨੇ ਤਲਾਕ ਦੇ ਦਿੱਤਾ ਅਤੇ ਫਿਰ ਉਸਦੇ ਭਰਾ ਭਾਬੀ ਨੇ ਉਸਦੇ ਤਲਾਕ ਦੇ ਪੈਸੇ ਖਰਚ ਕਰ ਦਿੱਤੇ। ਜਦੋਂ ਉਸਨੇ ਪੜ੍ਹਾਈ ਲਈ ਕਿਹਾ ਤਾਂ ਉਹਨਾਂ ਨੇ ਇਨਕਾਰ ਕਰ ਦਿੱਤਾ ਅਤੇ ਉਸਨੂੰ ਘਰੋਂ ਕੱਢ ਦਿੱਤਾ। 3 ਦਿਨਾਂ ਤੋਂ ਭੁੱਖੀ ਉਹ ਰੇਲਵੇ ਸਟੇਸ਼ਨ ਤੇ ਪਹੁੰਚ ਗਈ ਸੀ। ਦੋਵੇਂ ਇੱਕ ਦੂਜੇ ਦੀਆਂ ਕਹਾਣੀਆਂ ਸੁਣ ਕੇ ਸਮਝ ਜਾਂਦੇ ਹਨ। ਕਮਲਜੀਤ ਨੂੰ ਪਤਾ ਚੱਲਦਾ ਹੈ ਕਿ ਕਲਪਨਾ 3 ਦਿਨਾਂ ਤੋਂ ਭੁੱਖੀ ਹੈ, ਇਸ ਲਈ ਉਹ ਉਸ ਨੂੰ ਰੈਸਟੋਰੈਂਟ ਵਿੱਚ ਲੈ ਜਾਂਦਾ ਹੈ ਅਤੇ ਉਸ ਨੂੰ ਭਰਪੇਟ ਖਾਣਾ ਖਵਾਉਂਦਾ ਹੈ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆ ਜਾਂਦੇ ਹਨ ਅਤੇ ਇਸ ਦੀ ਪੂਰੀ ਕਹਾਣੀ ਸੁਣਨ ਤੋਂ ਬਾਅਦ ਕਮਲਜੀਤ ਰਾਠੀ ਜੀ ਸਮਝ ਗਏ ਸਨ ਕਿ ਇਸ ਕੁੜੀ ਨੂੰ ਸੱਚਮੁੱਚ ਪੈਸਿਆਂ ਦੀ ਲੋੜ ਹੈ। ਜੇਕਰ ਮੈਂ ਇਸ ਦੀ ਮਦਦ ਕਰ ਦਿੰਦਾ ਹਾਂ ਤਾਂ ਬਹੁਤ ਹੀ ਚੰਗਾ ਹੋਵੇਗਾ। ਇਸੇ ਵਜ੍ਹਾ ਨਾਲ ਕਮਲਜੀਤ ਰਾਠੀ ਜੀ ਨੇ ਆਪਣੇ ਬੈਂਕ ਵਿੱਚੋਂ 1 ਲੱਖ ਰੁਪਏ ਕੱਢ ਕੇ ਕਲਪਨਾ ਨੂੰ ਦੇ ਦਿੱਤੇ ਅਤੇ ਕਿਹਾ, ਬੇਟੀ, ਇਹ ਲੈ ਲਓ ਪੈਸੇ ਅਤੇ ਆਪਣੀ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਅੱਗੇ ਵਧਾਓ, ਆਪਣੀ ਪੜ੍ਹਾਈ ਪੂਰੀ ਕਰੋ ਅਤੇ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਆਪਣੇ ਮੁਕਾਮ ਨੂੰ ਹਾਸਲ ਕਰੋ। ਪਹਿਲਾਂ ਤਾਂ ਕਲਪਨਾ ਨੇ ਇਹ ਪੈਸੇ ਲੈਣ ਤੋਂ ਮਨਾ ਕਰ ਦਿੱਤਾ, ਪਰ ਜਦੋਂ ਕਮਲਜੀਤ ਰਾਠੀ ਜੀ ਨੇ ਜਿੱਦ ਕੀਤੀ ਅਤੇ ਕਿਹਾ, ਬੇਟੀ, ਮੇਰੀ ਕੋਈ ਬੇਟੀ ਨਹੀਂ ਹੈ, ਇਸ ਲਈ ਮੈਂ ਤੁਹਾਨੂੰ ਆਪਣੀ ਬੇਟੀ ਸਮਝ ਕੇ ਇਹ ਪੈਸੇ ਦੇ ਰਿਹਾ ਹਾਂ। ਜ਼ਿੰਦਗੀ ਵਿੱਚ ਬਸ ਇਹ ਯਾਦ ਰੱਖਣਾ ਕਿ ਮੈਨੂੰ ਕਦੇ ਨਾ ਭੁੱਲਣਾ ਅਤੇ ਜਦੋਂ ਤੁਸੀਂ ਕਾਮਯਾਬ ਹੋ ਜਾਓ ਤਾਂ ਮੈਨੂੰ ਮਿਲਣ ਜ਼ਰੂਰ ਆਉਣਾ। ਇਸੇ ਵਜ੍ਹਾ ਨਾਲ ਮੈਂ ਇੱਥੇ ਆਈ ਹਾਂ ਤਾਂ ਜੋ ਤੁਸੀਂ ਲੋਕ ਆਪਣੀ ਔਕਾਤ ਨਾ ਭੁੱਲ ਸਕੋ, ਕਿਉਂਕਿ ਜਦੋਂ ਇਹ ਚਾਹਣ ਤਾਂ ਤੁਹਾਨੂੰ ਇੱਥੋਂ ਕੱਢ ਸਕਦੇ ਹਨ ਅਤੇ ਆਪਣੀ ਜਾਇਦਾਦ ਆਪਣੇ ਨਾਮ ਕਰ ਸਕਦੇ ਹਨ। ਬਸ ਵਕੀਲ ਤੋਂ ਥੋੜ੍ਹੇ ਜਿਹੇ ਕਾਗਜ਼ਾਤ ਬਣਵਾਉਣ ਦੀ ਲੋੜ ਹੈ। ਜੇਕਰ ਤੁਹਾਨੂੰ ਹੁਣ ਵੀ ਕੋਈ ਇਤਰਾਜ਼ ਹੈ ਤਾਂ ਮੈਂ ਪਹਿਲਾਂ ਹੀ ਉਹ ਕਾਗਜ਼ਾਤ ਬਣਵਾ ਹੀ ਲੈਂਦੀ ਹਾਂ ਅਤੇ ਫਿਰ ਦੇਖਦੀ ਹਾਂ ਤੁਸੀਂ ਕੀ ਕਰਦੇ ਹੋ। ਇਸ ਤੋਂ ਬਾਅਦ ਉਹ ਲੋਕ ਡਰ ਜਾਂਦੇ ਹਨ ਅਤੇ ਉਸ ਦੀ ਗੱਲ ਮੰਨਣ ਲਈ ਤਿਆਰ ਹੋ ਜਾਂਦੇ ਹਨ। ਕਲਪਨਾ ਕਮਲਜੀਤ ਰਾਠੀ ਜੀ ਨੂੰ ਆਪਣੇ ਨਾਲ ਘਰ ਲੈ ਜਾਂਦੀ ਹੈ ਅਤੇ ਉੱਥੇ ਹੀ ਉਹਨਾਂ ਨੂੰ ਆਪਣੇ ਨਾਲ ਰੱਖਣ ਲੱਗਦੀ ਹੈ। ਕਮਲਜੀਤ ਰਾਠੀ ਜੀ ਵੀ ਇੱਕ ਪਿਤਾ ਵਾਂਗ ਆਪਣੀ ਬੇਟੀ ਦਾ ਖਿਆਲ ਰੱਖਦੇ ਹਨ ਅਤੇ ਫਿਰ ਉਸ ਨੂੰ ਕਹਿਣ ਲੱਗਦੇ ਹਨ, ਬੇਟੀ ਹੁਣ ਤੂੰ ਇਹ ਕਰ, ਤੂੰ ਕਾਮਯਾਬ ਤਾਂ ਹੋ ਗਈ ਹੈ, ਆਪਣਾ ਵਿਆਹ ਕਰਾ ਲੈ ਅਤੇ ਚੰਗੀ ਤਰ੍ਹਾਂ ਆਪਣਾ ਸਮਾਂ ਬਿਤਾਓ, ਕਿਉਂਕਿ ਘਰ ਵਿੱਚ ਜੇਕਰ ਬੱਚੇ ਆ ਜਾਣਗੇ ਤਾਂ ਮੇਰਾ ਵੀ ਮਨ ਲੱਗ ਜਾਵੇਗਾ। ਇਸ ਤੋਂ ਬਾਅਦ ਕਲਪਨਾ ਮਨਾ ਕਰ ਦਿੰਦੀ ਹੈ, ਕਹਿੰਦੀ ਹੈ, ਨਹੀਂ ਪਿਤਾ ਜੀ, ਮੇਰੀ ਇੱਕ ਵਾਰ ਵਿਆਹ ਹੋ ਚੁੱਕਾ ਹੈ, ਦੁਬਾਰਾ ਮੈਂ ਵਿਆਹ ਨਹੀਂ ਕਰਾਂਗੀ। ਫਿਰ ਕਮਲਜੀਤ ਰਾਠੀ ਜੀ ਉਸਦੇ ਪਹਿਲੇ ਪਤੀ ਬਾਰੇ ਪੁੱਛਦੇ ਹਨ ਅਤੇ ਕਾਰਨ ਜਾਣਦੇ ਹਨ ਕਿ ਕਿਸ ਵਜ੍ਹਾ ਨਾਲ ਇਹਨਾਂ ਦੋਵਾਂ ਦਾ ਤਲਾਕ ਹੋਇਆ ਸੀ ਅਤੇ ਇਹ ਦੋਨੋਂ ਇੱਕ ਦੂਜੇ ਤੋਂ ਅਲੱਗ ਹੋ ਗਏ ਸਨ। ਇਸ ਤੋਂ ਬਾਅਦ ਕਮਲਜੀਤ ਰਾਠੀ ਜੀ ਨੂੰ ਪਤਾ ਚੱਲਦਾ ਹੈ ਕਿ ਦਰਅਸਲ ਕਲਪਨਾ ਦਾ ਪਤੀ ਆਪਣੀ ਮਾਂ ਦੀ ਗੱਲ ਬਹੁਤ ਜ਼ਿਆਦਾ ਸੁਣਦਾ ਸੀ, ਕਲਪਨਾ ਨਾਲ ਪਿਆਰ ਤਾਂ ਕਰਦਾ ਸੀ, ਪਰ ਮਾਂ ਦੀ ਗੱਲ ਸੁਣਨ ਕਾਰਨ ਉਸ ਨੂੰ ਮਜਬੂਰੀ ਵਿੱਚ ਕਲਪਨਾ ਨੂੰ ਤਲਾਕ ਦੇਣਾ ਪਿਆ। ਫਿਲਹਾਲ ਤੱਕ ਵੀ ਕਲਪਨਾ ਦਾ ਪਤੀ ਉਸ ਨੂੰ ਬਹੁਤ ਪਿਆਰ ਕਰਦਾ ਹੈ। ਇਸ ਦਾ ਸਬੂਤ ਇਹ ਹੈ ਕਿ ਉਸਨੇ ਅਜੇ ਤੱਕ ਕੋਈ ਦੂਜਾ ਵਿਆਹ ਨਹੀਂ ਕੀਤਾ ਸੀ। ਇਸ ਬਾਰੇ ਕਲਪਨਾ ਨੂੰ ਸਭ ਕੁਝ ਪਤਾ ਸੀ, ਪਰ ਉਸ ਦੀ ਹਿੰਮਤ ਨਹੀਂ ਹੋ ਰਹੀ ਸੀ ਕਿ ਉਹ ਖੁਦ ਜਾ ਕੇ ਆਪਣੇ ਪਤੀ ਨਾਲ ਇਸ ਬਾਰੇ ਗੱਲ ਕਰ ਸਕੇ, ਕਿਉਂਕਿ ਫਿਲਹਾਲ ਤੱਕ ਉਸ ਦੀ ਸੱਸ ਦੀ ਵੀ ਮੌਤ ਹੋ ਚੁੱਕੀ ਸੀ। ਇਸ ਤੋਂ ਬਾਅਦ ਕਮਲਜੀਤ ਰਾਠੀ ਜੀ ਇਹ ਕੰਮ ਖੁਦ ਕਰਨ ਦਾ ਫੈਸਲਾ ਕਰਦੇ ਹਨ ਅਤੇ ਉੱਥੇ ਸਿੱਧਾ ਉਸਦੇ ਪਤੀ ਦਾ ਪਤਾ ਲੈ ਕੇ ਉਸਦੇ ਘਰ ਪਹੁੰਚ ਜਾਂਦੇ ਹਨ। ਉੱਥੇ ਜਾ ਕੇ ਉਹ ਉਸ ਨੂੰ ਕਲਪਨਾ ਬਾਰੇ ਸਭ ਕੁਝ ਦੱਸਦੇ ਹਨ। ਜਦੋਂ ਉਸਦਾ ਪਤੀ, ਜਿਸ ਦਾ ਨਾਮ ਅਰੁਣ ਹੈ, ਸੁਣਦਾ ਹੈ ਕਿ ਕਲਪਨਾ ASP ਅਧਿਕਾਰੀ ਬਣ ਚੁੱਕੀ ਹੈ ਤਾਂ ਉਸ ਨੂੰ ਬਹੁਤ ਖੁਸ਼ੀ ਹੁੰਦੀ ਹੈ ਅਤੇ ਉਹ ਕਮਲਜੀਤ ਰਾਠੀ ਜੀ ਨੂੰ ਕਲਪਨਾ ਨਾਲ ਮਿਲਣ ਲਈ ਕਹਿੰਦੇ ਹਨ। ਇਸ ਤੋਂ ਬਾਅਦ ਕਮਲਜੀਤ ਰਾਠੀ ਜੀ ਉਸ ਨੂੰ ਆਪਣੇ ਨਾਲ ਲੈ ਕੇ ਕਲਪਨਾ ਕੋਲ ਆ ਜਾਂਦੇ ਹਨ। ਇੱਕ ਸ਼ਾਮ ਜਦੋਂ ਕਲਪਨਾ ਡਿਊਟੀ ਤੋਂ ਵਾਪਸ ਆਉਂਦੀ ਹੈ ਤਾਂ ਘਰ ਵਿੱਚ ਉਸ ਦਾ ਪਹਿਲਾ ਪਤੀ ਅਰੁਣ ਬੈਠਾ ਹੁੰਦਾ ਹੈ ਅਤੇ ਨਾਲ ਹੀ ਕਮਲਜੀਤ ਰਾਠੀ ਜੀ ਵੀ ਬੈਠੇ ਹੁੰਦੇ ਹਨ। ਜਿਵੇਂ ਹੀ ਕਲਪਨਾ ਘਰ ਵਿੱਚ ਦਾਖਲ ਹੁੰਦੀ ਹੈ, ਕਮਲਜੀਤ ਰਾਠੀ ਜੀ ਖੰਘ ਕੇ ਬਾਹਰ ਚਲੇ ਜਾਂਦੇ ਹਨ ਅਤੇ ਕਹਿੰਦੇ ਹਨ, ਬੇਟਾ ਮੈਂ ਬਾਹਰ ਥੋੜੀ ਤਾਜ਼ੀ ਹਵਾ ਲੈਣ ਜਾ ਰਿਹਾ ਹਾਂ, ਤੁਸੀਂ ਬੈਠੋ ਅਤੇ ਗੱਲਾਂ ਕਰੋ। ਇਸ ਤੋਂ ਬਾਅਦ ਕਲਪਨਾ ਅਤੇ ਅਰੁਣ ਦੋਵੇਂ ਆਪਸ ਵਿੱਚ ਗੱਲ ਕਰਦੇ ਹਨ ਅਤੇ ਗੱਲ ਕਰਨ ਤੋਂ ਬਾਅਦ ਉਹਨਾਂ ਵਿੱਚੋਂ ਸਾਰੇ ਗਿੱਲੇ ਸ਼ਿਕਵੇ ਦੂਰ ਹੋ ਜਾਂਦੇ ਹਨ। ਉਹ ਲੋਕ ਹੱਸਦੇ ਖੇਡਦੇ ਜ਼ਿੰਦਗੀ ਬਿਤਾਉਣ ਲੱਗਦੇ ਹਨ। ਫਿਲਹਾਲ ਅਰੁਣ ਅਤੇ ਕਲਪਨਾ ਇਕੱਠੇ ਰਹਿੰਦੇ ਹਨ ਅਤੇ ਕਮਲਜੀਤ ਰਾਠੀ ਜੀ ਨੂੰ ਵੀ ਉਹ ਬਹੁਤ ਪਿਆਰ ਨਾਲ ਰੱਖਦੇ ਹਨ। ਇਹ ਸੀ ਸਾਡੀ ਅੱਜ ਦੀ ਨਵੀਂ ਕਹਾਣੀ। ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਅਤੇ ਬੈਲ ਆਈਕਨ ਨੂੰ ਜਰੂਰ ਦਬਾਉਣਾ ਤਾਂ ਕਿ ਆਉਣ ਵਾਲੀ ਕਹਾਣੀ ਤੁਹਾਨੂੰ ਪਹਿਲਾਂ ਮਿਲ ਸਕੇ। ਮਿਲਦੇ ਹਾਂ ਕੱਲ੍ਹ ਦੀ ਨਵੀਂ ਕਹਾਣੀ ਦੇ ਨਾਲ। ਧੰਨਵਾਦ ਦੋਸਤੋ।